ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਪਿੱਛੇ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਖਹਿਰਾ ਤੇ ਚੰਨੀ ਬਾਜਵਾ ਸਾਰੇ ਪੈ ਗਏ ਸੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਫੇਰ ਤੋਂ ਰਿਪੀਟ ਕਰਨ ਜਾ ਰਹੀ ਹੈ। ਬਹੁਤ ਹੀ ਵੱਡੀ ਖਬਰ ਦੇਖਣ ਜਾ ਰਹੇ ਹੋ। ਔਰ ਦੂਜੇ ਪਾਸੇ ਗੁਲਾਬ ਸਿੰਘ ਸਿੱਧੂ, ਜਿਹੜੇ ਸਾਡੇ ਪੰਜਾਬ ਦੇ ਬਹੁਤ ਵੱਡੇ ਇੱਕ ਨਾਮੀ ਸਿੰਗਰ ਅੱਜ ਦੇ ਦੌਰ ਦੇ ਵਿੱਚ ਨੇ, ਉਹਨਾਂ ਨੇ ਇੱਕ ਗਾਣਾ ਗਾਇਆ ਸੀ ਜਿਹੜਾ ਕਿ ਸਰਪੰਚਾਂ ਤੇ ਜਾ ਲੱਗਿਆ। ਇੱਕੋ ਹੀ ਬੋਲ ਸੀ ਕਿ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਉਸ ਗਾਣੇ ਨੇ ਵਿਵਾਦ ਖੜਾ ਕਰ ਦਿੱਤਾ ਸੀ ਔਰ ਗੁਲਾਬ ਸਿੱਧੂ ਨੇ ਉਸ ਗਾਣੇ ਪ੍ਰਤੀ ਪੂਰੇ ਪੰਜਾਬ ਭਰ ਦੇ ਸਰਪੰਚਾਂ ਤੋਂ ਮੁਆਫੀ ਮੰਗ ਚੁੱਕੇ ਨੇ। ਔਰ ਹੁਣ ਫੇਰ ਤੋਂ ਉਸੇ ਗਾਣੇ ਤੇ ਗੱਲਬਾਤ ਹੋਣ ਜਾ ਰਹੀ ਹੈ ਜਿਹੜੀ ਤੁਸੀਂ ਵੇਖੋਗੇ। ਔਰ ਦੂਜੇ ਪਾਸੇ ਗਾਣਾ ਤਾਂ ਭਾਈ ਇਦਾਂ ਹੀ ਚੱਲਣਾ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਸਰਪੰਚ ਹੋਣ, ਪਹਿਲਾਂ ਬਹੁਤ ਸਾਰੇ ਗਾਣੇ ਗਾਏ ਗਏ ਨੇ, ਯਾਨੀ ਕੁਝ ਥਾਣੇਦਾਰਾਂ ਤੇ ਗਾਏ ਗਏ ਨੇ, ਕੁਝ ਸਰਪੰਚਾਂ ਤੇ ਗਾਏ ਗਏ ਨੇ, ਬਹੁਤ ਵੱਡੇ ਵੱਡੇ ਲੀਡਰਾਂ ਤੇ ਗਾਏ ਗਏ ਨੇ, ਅਲੱਗ-ਅਲੱਗ ਮਹਿਕਮਿਆਂ ਤੇ ਗਾਏ ਗਏ ਨੇ। ਅੱਜ ਜਿਹੜੀ ਤੁਹਾਡੇ ਸਾਹਮਣੇ ਗੱਲਬਾਤ ਹੋਣ ਜਾ ਰਹੀ ਹੈ, ਪੰਜਾਬ ਦੇ ਅੰਦਰ ਫੇਰ ਤੋਂ ਇਸ ਖਬਰ ਨੇ ਤਰਥੱਲੀ ਮਚਾ ਦੇਣੀ ਹੈ, ਕਿਉਂਕਿ ਭਾਈ ਗੁਲਾਬ ਸਿੱਧੂ ਨਹੀਂ ਬਲਕਿ ਇੱਥੇ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਰਿਪੀਟ ਕਰਨ ਜਾ ਰਹੇ ਨੇ, ਕਿਉਂਕਿ ਜਿਹੜੇ ਛਿੱਤਰ ਪੈ ਗਏ ਨੇ ਸੁਖਬੀਰ ਬਾਦਲ, ਖਹਿਰਾ, ਬਾਜਵਾ, ਚੰਨੀ ਵਰਗੇ ਲੀਡਰਾਂ ਦੇ, ਉਹ ਤੁਹਾਡੇ ਸਾਹਮਣੇ ਅੱਜ ਨਿਰਪੱਖ ਕਰਾਂਗੇ। ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖ ਕੇ ਤੇ ਸ਼ੇਅਰ ਜ਼ਰੂਰ ਕਰਨੀ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰਾਂਗੇ ਕਿ ਜਿਹੜਾ ਗੁਲਾਬ ਸਿੰਘ ਸਿੱਧੂ ਕਲਾਕਾਰ ਸਾਡੇ ਪੰਜਾਬੀ ਨਾਮੀ ਸਿੰਗਰ ਨੇ ਅੱਜ ਦੇ ਦੌਰ ਦੇ, ਬਹੁਤ ਲੋਕ, ਬਹੁਤ ਪਬਲਿਕ ਉਹਨਾਂ ਨੂੰ ਚਾਹੁੰਦੀ ਹੈ, ਪਰ ਲੋਕਾਂ ਨੇ ਜਦੋਂ ਮੁਆਫੀ ਮੰਗੀ ਗੁਲਾਬ ਸਿੰਘ ਸਿੱਧੂ ਨੇ, ਪਰ ਲੋਕਾਂ ਨੇ ਉਸ ਗੱਲ ਤੇ ਵੀ ਨਾਰਾਜ਼ਗੀ ਜਤਾਈ ਹੈ। ਕਹਿੰਦੇ ਭਾਈ ਬਹੁਤ ਸਾਰੇ ਐਸੇ ਗੀਤ ਨੇ, ਐਸੇ ਗਾਣੇ ਨੇ ਜਿਹੜੇ ਪੰਜਾਬ ਭਰ ਦੇ ਵਿੱਚ ਪਹਿਲਾਂ ਵੀ ਗਾਏ ਗਏ ਨੇ, ਪਰ ਗੁਲਾਬ ਸਿੱਧੂ ਦੇ ਨਾਲ ਬਿਲਕੁਲ ਸ਼ਰੇਆਮ ਧੱਕਾ ਹੋਇਆ, ਕਿਉਂਕਿ ਇੱਕੋ ਹੀ ਸ਼ਬਦ ਉਹਨੇ ਕਿਹਾ ਸੀ, ਬਾਰ-ਬਾਰ ਉਹਨੂੰ ਰਿਪੀਟ ਨਹੀਂ ਕੀਤਾ ਗਿਆ। ਫੇਰ ਵੀ ਸਰਪੰਚਾਂ ਨੇ ਇਕੱਠੇ ਹੋ ਕੇ ਗੁਲਾਬ ਸਿੰਘ ਸਿੱਧੂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਔਰ ਇਹਦਾ ਹਵਾਲਾ ਤੁਹਾਡੇ ਸਾਹਮਣੇ ਦਿਖਾਵਾਂਗੇ ਕਿ ਹੈ ਕੀ ਹੈ, ਕਿ ਕਿਉਂ ਘੇਰਿਆ ਗਿਆ ਔਰ ਉਸ ਤੋਂ ਬਾਅਦ ਕਿਉਂ ਹੁਣ ਇਹ ਗਾਣਾ ਚੱਲਣਾ ਹੈ। ਬਹੁਤ ਵੱਡਾ ਮਾਮਲਾ ਫੇਰ ਤੋਂ ਸਾਹਮਣੇ ਆਇਆ। ਪਹਿਲਾਂ ਸੁਣ ਲਓ ਕਿ ਗੁਲਾਬ ਸਿੰਘ ਸਿੱਧੂ ਕੀ ਕਹਿ ਰਹੇ ਨੇ, ਫਿਰ ਅਗਲੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਉਹੀ ਬਿਆਨ ਸੁਣਾਉਂਗਾ ਜਿੱਥੇ ਕਿ ਗੁਲਾਬ ਸਿੰਘ ਸਿੱਧੂ ਨੇ ਮੁਆਫੀ ਮੰਗੀ ਸੀ। ਸੁਣੋ।
ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ। ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ। ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ, ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਥੇ ਤਾਂ ਭਾਈ ਗੁਲਾਬ ਸਿੰਘ ਸਿੱਧੂ ਨੇ ਮੁਆਫੀ ਮੰਗ ਲਈ ਸੀ ਪੂਰੇ ਪੰਜਾਬ ਭਰ ਦੇ ਸਰਪੰਚਾਂ ਤੋਂ। ਪਰ ਹੁਣ ਅਸੀਂ ਕਹਿੰਦੇ ਆ, ਮਿਰਚਾਂ ਤਾਂ ਬਹੁਤ ਸਾਰੇ ਸਰਪੰਚਾਂ ਦੇ ਫੇਰ ਤੋਂ ਲੱਗ ਜਾਣੀਆਂ ਨੇ। ਕਿਉਂ? ਕਿਉਂਕਿ ਇੱਕ ਗੱਲ ਨੂੰ ਸਾਬਤ ਕਰਨਾ ਪੈਣਾ ਜੇਕਰ ਇਸ ਗਾਣੇ ਨੂੰ ਬਿਲਕੁਲ ਡੈੱਡ ਜਾਂ ਫਿਰ ਬੰਦ ਕਰਵਾਉਣਾ। ਕਿਉਂ? ਪੰਜਾਬ ਦੇ ਅੰਦਰ ਫੇਰ ਤੋਂ ਇਸ ਗੱਲ ਦਾ ਰੌਲਾ ਪੈ ਗਿਆ। ਭਗਵੰਤ ਮਾਨ ਦੀ ਖਬਰ ਸਾਂਝੀ ਕਰਨ ਤੋਂ ਪਹਿਲਾਂ ਤੁਸੀਂ ਇਹ ਗੱਲ ਜ਼ਰੂਰ ਸੁਣ ਲਓ ਕਿ ਬਹੁਤ ਸਾਰੇ ਗੀਤ ਗਾਣੇ ਬੜੇ ਗਾਏ ਗਏ ਨੇ। ਪਹਿਲਾਂ ਇੱਕ ਥਾਣੇਦਾਰ ਤੇ ਗਾਣਾ ਗਾਇਆ ਗਿਆ ਕਿ ਮਹਿਕਮੇ ਦੀ ਉਹਦੇ ਵਿੱਚ ਪੱਟੀ ਮਿਸ ਨਹੀਂ ਹੁੰਦੀ। ਉਹ ਗਾਣੇ ਦੇ ਬੋਲ ਸੀ, ਇੱਕ ਗਾਣਾ ਪਤਾ ਨਹੀਂ ਕਿਹੜੇ ਸਿੰਗਰ ਦਾ, ਮੇਰੇ ਯਾਦ ਨਹੀਂ, ਪਰ ਉਸ ਗਾਣੇ ਦੇ ਬੋਲ ਸੀ ਕਿ ਪੈਰਾਂ 'ਚ ਥਾਣੇਦਾਰ ਰੋਲਤਾ, ਤਾਂ ਫਿਰ ਉਹਦੇ ਉੱਤੇ ਵਿਵਾਦ ਖੜਾ ਕਿਉਂ ਨਹੀਂ ਹੋਇਆ? ਉਹ ਤਾਂ ਪੂਰੇ ਮਹਿਕਮੇ ਤੇ ਹੈ। ਤਾਂ ਦੂਜੇ ਪਾਸੇ ਹੋਰ ਬਹੁਤ ਸਾਰੇ ਐਸੇ ਗਾਣੇ ਨੇ, ਜੇਕਰ ਏਦਾਂ ਹੀ ਮਤਲਬ ਕੱਢੇ ਗਏ ਤਾਂ ਬਹੁਤ ਸਾਰੇ ਗਾਣੇ ਨੇ ਜਿਹੜੇ ਬੰਦ ਹੋ ਜਾਣੇ ਚਾਹੀਦੇ ਨੇ, ਫਿਰ ਉਹਨਾਂ ਤੇ ਕੋਈ ਵਿਵਾਦ ਨਹੀਂ ਹੈ। ਤਾਂ ਗੁਲਾਬ ਸਿੱਧੂ ਸਾਡੇ ਪੰਜਾਬ ਦਾ ਇੱਕ ਉਹ ਨਵਾਂ ਹੀਰਾ, ਜਿਵੇਂ ਕਿ ਸਿੱਧੂ ਮੂਸੇਵਾਲਾ, ਬਹੁਤ ਸਾਰੇ ਕਲਾਕਾਰ ਸਾਨੂੰ ਛੱਡ ਕੇ ਤਾਂ ਜਾ ਹੀ ਚੁੱਕੇ ਨੇ, ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੋਈ ਚੰਗਾ ਗਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੇ ਜੇਕਰ ਕੋਈ ਇੱਕ ਅੱਧਾ ਸ਼ਬਦ ਗਾ ਵੀ ਦਿੱਤਾ ਤਾਂ ਉਹਨਾਂ ਨੂੰ ਭਾਈ ਐਡੇ ਵੱਡੇ ਪੱਧਰ ਤੇ ਉਛਾਲਣ ਦੀ ਲੋੜ ਨਹੀਂ ਸੀ। ਜਿਹੜੇ ਸਰਪੰਚ ਮਾੜੇ ਮੰਦੇ ਕੰਮ ਕਰ ਦਿੰਦੇ ਨੇ, ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ, ਕੀ ਉਹਨਾਂ ਦੇ ਉੱਤੇ ਕੋਈ ਐਡਾ ਵੱਡਾ ਬੈਨ ਲੱਗਦਾ? ਨਹੀਂ ਲੱਗਦਾ, ਕਿਉਂਕਿ ਭਾਈ ਉਹ ਤਾਂ ਸੱਤਾਧਾਰੀ ਲੋਕ ਹੁੰਦੇ ਨੇ, ਉਹਨਾਂ ਦੀ ਤਾਂ ਸਰਕਾਰਾਂ ਮਦਦ ਕਰ ਦਿੰਦੀਆਂ ਨੇ। ਪਰ ਇੱਥੇ ਗੁਲਾਬ ਸਿੱਧੂ ਕਿਹੜੀ ਕੈਟਾਗਰੀ ਦੇ ਵਿੱਚ ਆਉਂਦਾ? ਕੋਈ ਸੱਤਾਧਾਰੀ ਨਹੀਂ ਹੈ, ਕੋਈ ਸਰਪੰਚ ਨਹੀਂ ਹੈ, ਪਰ ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਲੋਕ ਨੇ। ਜਿੰਨੇ ਵੀ ਕਲਾਕਾਰ ਨੇ, ਦੇਖ ਸਮਝ ਕੇ ਇਹਨਾਂ ਤੇ ਆਰੋਪ ਲਾਉਣਾ ਚਾਹੀਦਾ। ਤੇ ਗਾਣਾ ਤਾਂ ਹੁਣ ਏਦਾਂ ਹੀ ਚੱਲਣਾ, ਕਿਉਂਕਿ ਬਹੁਤ ਸਾਰੇ ਲੋਕ ਉਸ ਗਾਣੇ ਨੂੰ ਇੰਜੋਏ ਕਰ ਰਹੇ ਨੇ, ਸੁਣ ਰਹੇ ਨੇ, ਅੱਗੇ ਲੈ ਜਾ ਰਹੇ ਨੇ ਔਰ ਗੁਲਾਬ ਸਿੱਧੂ ਦੀ ਸਪੋਰਟ ਕਰ ਰਹੇ ਨੇ, ਅਸੀਂ ਵੀ ਕਰ ਰਹੇ ਹਾਂ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਸਰਕਾਰ ਪੰਜਾਬ ਦੀ, ਪੰਜਾਬ ਦੀ ਸਰਕਾਰ ਫਿਰ ਤੋਂ ਰਿਪੀਟ ਕਰੂਗੀ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲਗਾਤਾਰ ਬਾਦਲਾਂ ਬੰਨੀਓ, ਕਾਂਗਰਸ ਦੇ ਵੱਡੇ ਲੀਡਰਾਂ ਬੰਨੀਓ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਕਿਹੜੇ ਕਿਹੜੇ ਨੇ ਉਹ? ਬਾਜਵਾ, ਚੰਨੀ, ਖਹਿਰਾ। ਇੱਥੇ ਤਾਂ ਹੁਣ ਚੰਨੀ ਦੀ ਤਾਂ ਮੋਦੀ ਨੇ ਵੀ ਡੰਡ ਲਾਹ ਦਿੱਤੀ ਹੈ। ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਵਿੱਚ ਜੇ ਕੁਝ ਕੋਈ ਚੰਗਾ ਕਰਨਾ ਚਾਹੁੰਦਾ ਹੈ, ਚਾਹੇ ਮੁੱਖ ਮੰਤਰੀ ਹੋਣ ਭਗਵੰਤ ਸਿੰਘ ਮਾਨ ਨੇ, ਇਹ ਜਿਹੜੇ ਲੋਕ ਨੇ ਅਸਲ ਦੇ ਵਿੱਚ ਪੰਜਾਬ ਦੇ ਵਿਰੋਧੀ ਤੇ ਪੰਜਾਬ ਨੂੰ ਮਾਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਦੀ ਦਸ਼ਾ ਖਰਾਬ ਕਰਨ ਵਾਲੇ ਇਹੀ ਲੋਕ ਨੇ। ਕਾਂਗਰਸ ਦੇ ਜਿੰਨੇ ਵੀ ਲੀਡਰ ਨੇ, ਅਕਾਲੀ ਦਲ ਦੇ ਜਿੰਨੇ ਵੀ ਲੀਡਰ ਨੇ, ਪੰਜਾਬ ਨੂੰ ਡੁਬੋਣਾ ਤੇ ਮਾਰਨਾ ਚਾਹੁੰਦੇ ਨੇ। ਇਹ ਗੱਲ 200% ਸੱਚ ਹੈ। ਕਿਉਂ? ਇਹਦੇ ਸਬੂਤ ਦਿਖਾ ਦਿੰਨੇ ਆ।
ਕਿਉਂਕਿ ਪੰਜਾਬ ਦੇ ਵਿੱਚ 25 ਸਾਲ ਤੱਕ ਰਾਜ ਕੀਤਾ ਅਕਾਲੀ ਦਲ ਨੇ। ਪੰਜਾਬ ਅੱਜ ਕਿਹੜੇ ਸਟੈਂਡ ਦੇ ਉੱਤੇ ਖੜਾ ਹੈ, ਉਹ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਅੱਜ ਪੰਜਾਬ ਡੁੱਬਿਆ ਹੋਇਆ। ਇਹ ਕਿਹਦੀ ਬਦੌਲਤ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ 5 ਸਾਲ ਦੀ ਸਰਕਾਰ ਦਾ ਟਾਈਮ ਹੁੰਦਾ, ਇਹਨਾਂ ਨੂੰ ਹਲੇ 3 ਸਾਲ ਹੋਏ ਨੇ, ਪਰ ਜਿਹੜੇ 25 ਸਾਲ ਲੁੱਟ ਕੇ ਪੰਜਾਬ ਨੂੰ ਖਾਧਾ ਇਹਨਾਂ ਬਾਦਲਾਂ ਨੇ, ਔਰ ਉਸ ਤੋਂ ਵੀ ਪਹਿਲਾਂ ਕਾਂਗਰਸ ਨੇ ਬਹੁਤ ਲੰਮਾ ਸਮਾਂ ਰਾਜ ਕੀਤਾ ਇੰਦਰਾ ਗਾਂਧੀ ਵੇਲੇ, ਪਰ ਸਾਡੇ ਪੰਜਾਬ ਦਾ ਭਲਾ ਅੱਜ ਤੱਕ ਦੋਵੇਂ ਪਾਰਟੀਆਂ ਨਹੀਂ ਕਰ ਪਾਈਆਂ। ਕਿਉਂ? ਕਿਉਂਕਿ ਇਹ ਘਰ ਇੱਕੋ ਹੀ ਸੀ। ਇਹ ਚਾਹੁੰਦੇ ਸੀ ਕਿ ਪੰਜਾਬ ਦੇ ਜਿਹੜੇ ਲੋਕ ਨੇ, ਸਾਡੇ ਜਿਹੜੇ ਗਰੀਬ ਵਰਗ ਦੇ ਲੋਕ ਨੇ ਨਾ, ਉਹਨਾਂ ਨੂੰ ਇਹਨਾਂ ਨੇ ਗਲੀਆਂ, ਨਾਲੀਆਂ ਤੇ ਆਟੇ ਦਾਲਾਂ ਚ ਉਲਝਾਇਆ ਹੋਇਆ ਸੀ। ਤਾਂ ਹੁਣ ਪੰਜਾਬ ਦੇ ਲੋਕ ਜਾਗਰਤ ਹੋ ਚੁੱਕੇ ਨੇ, ਉਹ ਇਹ ਗੱਲ ਨੂੰ ਜਾਣ ਗਏ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਪ੍ਰਤੀ ਠੀਕ ਨੇ ਬਿਲਕੁਲ। ਨਜਾਇਜ਼ ਧੱਕੇ ਦੇ ਨਾਲ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਭ ਤੋਂ ਵੱਡਾ ਪੜਾਅ ਗਾ ਤੇ ਸਭ ਤੋਂ ਵੱਡਾ ਪਹਿਲੂ ਆ ਜਿਹੜਾ ਤੁਹਾਡੇ ਸਾਹਮਣੇ ਉਦੋਂ ਆਇਆ ਸੀ ਜਦੋਂ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੀ ਗਲਤ ਵੀਡੀਓ ਆ ਗਈ। ਇਹੀ ਲੋਕ ਕਰ ਰਹੇ ਨੇ ਰਲ ਮਿਲ ਕੇ। ਤਾਂ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਭੈਣ ਭਰਾਵਾਂ ਤੋਂ ਕਿ ਤੁਹਾਡਾ ਇਸ ਗੱਲਾਂ ਦੇ ਉੱਤੇ ਕੀ ਕਹਿਣਾ? ਪੰਜਾਬ ਦੇ ਮੁੱਖ ਮੰਤਰੀ ਦੁਬਾਰਾ ਤੋਂ ਰਿਪੀਟ ਕਰ ਸਕਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਔਰ ਇਹ ਲੀਡਰਾਂ ਦੇ ਹਰ ਵੇਲੇ ਹਰ ਪੰਜਾਬ ਦੇ ਹਰ ਕੋਨੇ ਦੇ ਵਿੱਚ ਛਿੱਤਰ ਪੈ ਰਹੇ ਨੇ, ਉਹ ਤੁਸੀਂ ਅਕਸਰ ਮੀਡੀਆ ਦੇ ਵਿੱਚ ਵੇਖਦੇ ਹੋ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।